ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵਾਹਿਗੁਰੂ। ਮਾਰੂ ਮਹਿਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ। ਆਓ ਅੱਜ ਇਸ ਮਾਰੂ ਰਾਗ ਦੇ ਛੇਵੇਂ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਇਕਾਨਵੇਂ ਅੰਗ ਉੱਤੇ ਸੁਸ਼ੋਭਿਤ ਹੈ ਜੀ। ਮਾਰੂ ਮਹਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਹੇ ਵਾਹਿਗੁਰੂ ਜੀਓ, ਹੇ ਪ੍ਰਭੂ ਜੀ, ਮੁੱਲ ਖਰੀਦੀ, ਮੁੱਲ ਦੇ ਕੇ ਖਰੀਦਣਾ। ਇੱਥੇ ਖਰੀਦਣ ਦੀ ਗੱਲ ਕੋਈ ਇਹ ਨਹੀਂ ਕਿ ਪੈਸਿਆਂ ਦੇ ਨਾਲ ਕੋਈ ਮੁੱਲ ਦੇ ਕੇ ਚੀਜ਼ ਖਰੀਦ ਲੈਣੀ। ਇੱਥੇ ਤਾਂ ਸੂਖਸ਼ਮ ਗੱਲਾਂ ਹਨ ਕਿ ਮੁੱਲ ਕੀ ਖਰੀਦਿਆ, ਕੀ ਦਿੱਤਾ, ਕੀ ਖਰੀਦਿਆ। ਇੱਥੇ ਦਿੱਤਾ ਤਾਂ ਉਸ ਵਾਹਿਗੁਰੂ ਦਾ ਜੋ ਪ੍ਰੇਮ ਹੈ ਉਹ ਮਨੁੱਖ ਨੂੰ ਦਿੱਤਾ, ਅਤੇ ਖਰੀਦਿਆ ਕੀ? ਆਪਾ ਭਾਵ। ਕਿਸ ਨੇ ਖਰੀਦਿਆ? ਗੁਰੂ ਨੇ ਮਿਹਰ ਕੀਤੀ। ਗੁਰੂ ਨੇ ਮਿਹਰ ਕਰਕੇ ਮੁੱਲ ਖਰੀਦੀ, ਮੁੱਲ ਉਸ ਵਾਹਿਗੁਰੂ ਦਾ ਪ੍ਰੇਮ ਦੀ ਬਖਸ਼ਿਸ਼ ਕਰ ਦਿੱਤੀ ਅਤੇ ਇਸ ਪ੍ਰੇਮ ਦੇ ਵੱਟੇ ਉੱਤੇ ਮੇਰੇ ਅੰਦਰੋਂ ਆਪਾ ਭਾਵ ਖਤਮ ਕਰਤਾ, ਆਪਾ ਭਾਵ ਖਰੀਦ ਲਿਆ। ਆਪਾ ਭਾਵ ਖਰੀਦਿਆ ਉਸ ਵਾਹਿਗੁਰੂ ਦੇ ਪ੍ਰੇਮ ਦੀ ਬਖਸ਼ਿਸ਼ ਨਾਲ। ਉਸ ਪ੍ਰੇਮ ਦੇ ਵੱਟੇ ਮੇਰੇ ਤੋਂ ਆਪਾ ਭਾਵ ਉਹ ਖਰੀਦ ਲਿਆ, ਮੇਰਾ ਆਪਾ ਭਾਵ ਖਤਮ ਕਰ ਦਿੱਤਾ ਅਤੇ ਉਸ ਵਾਹਿਗੁਰੂ ਦਾ ਪ੍ਰੇਮ ਦੀ ਬਖਸ਼ਿਸ਼ ਕਰ ਦਿੱਤੀ। ਮੁੱਲ ਖਰੀਦੀ ਲਾਲਾ ਗੋਲਾ, ਅਤੇ ਇਸ ਤਰ੍ਹਾਂ ਮੇਰਾ ਹੁਣ ਨਾਮ ਜੋ ਹੈ ਉਹ ਦਾਸ ਗੁਲਾਮ ਬਣ ਗਿਆ ਹੈ, ਕਿਉਂਕਿ ਮੇਰੇ ਅੰਦਰੋਂ ਆਪਾ ਭਾਵ ਹੀ ਖਤਮ ਹੋ ਗਿਆ, ਮੇਰਾ ਕੁਛ ਆਪਣਾ ਰਿਹਾ ਹੀ ਨਹੀਂ। ਹੁਣ ਸਭ ਕੁਛ ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਇਸ ਕਰਕੇ ਮੈਂ ਹੁਣ ਦਾਸ ਬਣ ਗਿਆ, ਗੁਲਾਮ ਬਣ ਗਿਆ, ਉਸ ਵਾਹਿਗੁਰੂ ਦਾ ਗੁਲਾਮ ਹੋ ਗਿਆ। ਮੇਰਾ ਨਾਮ ਸੁਭਾਗਾ, ਅਤੇ ਕਿਉਂਕਿ ਮੈਂ ਆਪਣਾ ਭਾਵ, ਆਪਾ ਭਾਵ ਜੋ ਉਹ ਮੇਰਾ ਆਪਾ ਭਾਵ ਗੁਰੂ ਨੇ ਕਿਰਪਾ ਕਰਕੇ ਪ੍ਰੇਮ ਦੇ ਵੱਟੇ ਦੇ ਵਿੱਚ ਖਰੀਦ ਲਿਆ, ਇਸ ਕਰਕੇ ਲੋਕ ਮੈਨੂੰ ਹੁਣ ਸੁਭਾਗਾ, ਚੰਗੇ ਭਾਗਾਂ ਵਾਲਾ ਕਹਿਣ ਲੱਗ ਪਏ, ਕਿਉਂਕਿ ਮੇਰੇ ਅੰਦਰ ਉਸ ਵਾਹਿਗੁਰੂ ਦਾ ਪ੍ਰੇਮ ਆ ਗਿਆ, ਉਸ ਵਾਹਿਗੁਰੂ ਦੇ ਨਾਲ ਪਿਆਰ ਪੈ ਗਿਆ ਅਤੇ ਮੇਰੇ ਅੰਦਰੋਂ ਜੋ ਮੇਰੇ ਆਪਾ ਭਾਵ ਸੀ ਉਹ ਖਤਮ ਹੋ ਗਿਆ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਗੁਰ ਕੀ ਬਚਨੀ, ਗੁਰੂ ਦੇ ਉਪਦੇਸ਼ ਦੇ ਉੱਤੇ, ਗੁਰੂ ਦੇ ਹੱਟ ਤੇ, ਗੁਰੂ ਦੇ ਦਰ ਦੇ ਉੱਤੇ ਮੈਂ ਵਿਕ ਗਿਆ। ਗੁਰ ਕੀ ਬਚਨੀ ਹਾਟ ਬਿਕਾਨਾ, ਗੁਰੂ ਦੇ ਉਪਦੇਸ਼ ਦੇ ਰਾਹੀਂ, ਗੁਰੂ ਦੇ ਉਪਦੇਸ਼ ਦੇ ਇਵਜ਼ ਦੇ ਵਿੱਚ ਮੈਂ ਆਪਾ ਭਾਵ ਦੇ ਦਿੱਤਾ। ਜਿਤ ਲਾਇਆ ਤਿਤ ਲਾਗਾ, ਅਤੇ ਜਿੱਥੇ ਮੈਨੂੰ ਹੁਣ ਗੁਰੂ ਲਾਉਂਦਾ ਹੈ ਮੈਂ ਉੱਥੇ ਹੀ ਲੱਗਦਾ ਹਾਂ। ਜੋ ਮੈਨੂੰ ਗੁਰੂ ਹੁਕਮ ਕਰਦਾ ਹੈ ਮੈਂ ਸੇ ਉਸੇ ਅਨੁਸਾਰ ਹੀ ਚੱਲਦਾ ਹਾਂ, ਕਿਉਂਕਿ ਮੈਂ ਗੁਰੂ ਦਾ ਹੁਣ ਲਾਲਾ ਗੋਲਾ ਬਣ ਗਿਆ, ਉਸ ਦਾ ਦਾਸ ਬਣ ਗਿਆ, ਉਸ ਦਾ ਗੁਲਾਮ ਬਣ ਗਿਆ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਤੇਰੇ ਲਾਲੇ ਦੇ ਵਿੱਚ ਕਿਹੜੀ ਸਿਆਣਪ ਹੈ? ਤੇਰੇ ਲਾਲੇ ਦੇ ਵਿੱਚ ਕੋਈ ਸਿਆਣਪ ਹੀ ਨਹੀਂ ਹੈ। ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਇਹ ਵਾਹਿਗੁਰੂ ਜੋ ਤੇਰਾ ਹੁਕਮ ਹੈ, ਕਿਉਂਕਿ ਮੇਰੇ ਲਾਲੇ ਦੇ ਵਿੱਚ ਕੋਈ ਸਿਆਣਪ ਨਹੀਂ ਹੈ, ਮੇਰੇ ਦਾਸ ਦੇ ਵਿੱਚ ਕੋਈ ਸਿਆਣਪ ਚਤੁਰਾਈ ਨਹੀਂ ਹੈ, ਇਸ ਕਰਕੇ ਮੈਂ ਤੇਰਾ ਹੁਕਮ ਪੂਰੀ ਤਰ੍ਹਾਂ ਸਿਰੇ ਨਹੀਂ ਚੜਾ ਸਕਦਾ, ਪੂਰੀ ਤਰ੍ਹਾਂ ਨਹੀਂ ਮੰਨ ਸਕਦਾ। ਜੋ ਤੇਰਾ ਹੁਕਮ ਹੈ ਉਸ ਅਨੁਸਾਰ ਮੈਂ ਸੇਵਾ ਨਹੀਂ ਕਰ ਸਕਦਾ। ਰਹਾਉ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਗੁਰੂ ਦੀ ਬਖਸ਼ਿਸ਼ ਸਦਕਾ, ਗੁਰੂ ਦੀ ਮਿਹਰ ਸਦਕਾ ਮੇਰੀ ਜੋ ਮੱਤ ਹੈ ਉਹ ਮਾਂ ਹੈ। ਇਹ ਮੱਤ ਜੋ ਹੈ ਇਹ ਗੁਰੂ ਦੇ ਰਸਤੇ ਉੱਤੇ ਚੱਲਣ ਲੱਗ ਪਈ। ਉਸ ਵਾਹਿਗੁਰੂ ਦੇ ਰਸਤੇ ਉੱਤੇ ਚੱਲ ਕੇ ਉਸ ਦੀ ਦਾਸੀ ਬਣ ਗਈ, ਲਾਲੀ ਬਣ ਗਈ। ਮਾਂ ਲਾਲੀ ਪਿਓ ਲਾਲਾ ਮੇਰਾ। ਅਤੇ ਇਹ ਜੋ ਮੱਤ ਹੈ ਇਹ ਉਸ ਵਾਹਿਗੁਰੂ ਦੇ ਅਨੁਸਾਰ ਚੱਲਦੀ ਹੈ। ਉਸ ਵਾਹਿਗੁਰੂ ਦੇ ਅਨੁਸਾਰ ਚੱਲ ਕੇ ਉਸ ਦੀ ਦਾਸੀ ਬਣ ਗਈ। ਅਤੇ ਪਿਓ ਲਾਲਾ ਮੇਰਾ, ਅਤੇ ਸੰਤੋਖ ਜੋ ਹੈ ਉਹ ਪਿਓ, ਉਹ ਵੀ ਦਾਸ ਬਣ ਗਿਆ। ਹਉ ਲਾਲੇ ਕਾ ਜਾਇਆ, ਅਤੇ ਮੈਂ ਸੰਤੋਖ ਦਾ ਉਪਜਿਆ ਹੋਇਆ ਮੇਰੇ ਅੰਦਰ ਜੋ ਸੁਭਾਅ ਹੈ ਉਹ ਪੈਦਾ ਹੋ ਗਿਆ, ਉਹ ਸੁਭਾਅ ਰੂਪ ਮੇਰੇ ਅੰਦਰ ਪੈਦਾ ਹੋ ਗਿਆ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਮਾਤਾ ਮਤ ਪਿਤਾ ਸੰਤੋਖ, ਕਿ ਇਹ ਮੱਤ ਜੋ ਹੈ ਜੋ ਗੁਰੂ ਦੇ ਰਸਤੇ ਉੱਤੇ ਚੱਲਦੀ ਹੋਈ ਹੈ, ਉਹ ਮੱਤ ਜੋ ਹੈ ਉਹ ਲਾਲੀ ਉਸ ਵਾਹਿਗੁਰੂ ਦੀ ਦਾਸੀ ਬਣੀ ਹੋਈ ਹੈ, ਅਤੇ ਜੋ ਪਿਤਾ ਹੈ ਉਹ ਸੰਤੋਖ ਹੈ। ਇਹ ਮਾਤਾ ਅਤੇ ਪਿਤਾ ਦੇ ਸੰਤੋਖ ਦੇ ਨਾਲ ਅਤੇ ਮਾਤਾ ਮੱਤ ਦੇ ਨਾਲ ਰਲ ਕੇ ਜੋ ਅੰਦਰ ਸੁਭਾਅ ਪੈਦਾ ਹੁੰਦਾ ਹੈ, ਜੋ ਸੇਵਕ ਵਾਲਾ ਸੁਭਾਅ ਪੈਦਾ ਹੁੰਦਾ ਹੈ, ਮੇਰਾ ਮੈਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਇਸ ਸੰਤੋਖ ਰੂਪੀ ਪਿਤਾ ਦੇ ਨਾਲ ਮੇਰੇ ਅੰਦਰ ਸੇਵਕ ਸੁਭਾਅ ਪੈਦਾ ਹੋ ਗਿਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਇਹ ਮੱਤ ਜੋ ਹੁਣ ਦਾਸੀ ਬਣੀ ਹੋਈ ਹੈ, ਇਹ ਉਸ ਵਾਹਿਗੁਰੂ ਦੀ ਭਗਤੀ ਕਰਨ ਦੇ ਨਾਲ, ਭਗਤ ਕਰੋ ਤੇਰੀ ਰਾਇਆ, ਰਾਇਆ ਹੇ ਪਾਤਸ਼ਾਹ, ਹੇ ਪ੍ਰਕਾਸ਼ ਰੂਪ ਵਾਹਿਗੁਰੂ, ਤੇਰੀ ਭਗਤੀ ਕਰਨ ਦੇ ਨਾਲ ਭਗਤ ਕਰੋ ਤੇਰੀ ਰਾਇਆ। ਲਾਲੀ ਨਾਚੈ, ਇਹ ਜੋ ਮੱਤ ਜੋ ਹੈ ਇਸ ਦੇ ਵਿੱਚ ਚਾਉ ਪੈਦਾ ਹੁੰਦਾ ਹੈ। ਲਾਲਾ ਗਾਵੈ, ਲਾਲਾ ਇਹ ਸੰਤੋਖ ਪਿਤਾ ਜੋ ਹੈ ਇਹ ਇਹ ਵੀ ਉਛਾਲੇ ਮਾਰਦਾ, ਇਹ ਵੀ ਅੰਦਰ ਪਰਬਲ ਹੁੰਦਾ ਹੈ। ਇਹ ਉਦੋਂ ਹੋਇਆ ਜਦੋਂ ਹੇ ਵਾਹਿਗੁਰੂ ਮੈਂ ਤੇਰੀ ਭਗਤੀ ਦੇ ਨਾਲ ਜੁੜਿਆ। ਪੀਏ ਤਾਂ ਪਾਣੀ ਆਣੀ ਮੀਰਾ, ਖਾਏ ਤਾਂ ਪੀਸਣ ਜਾਉ, ਪੱਖਾ ਫੇਰੀ ਪੈਰ ਮਲੋਵਾਂ, ਜਪਤ ਰਹਾ ਤੇਰਾ ਨਾਉ। ਹੇ ਵਾਹਿਗੁਰੂ, ਤੇਰਾ ਮੈਂ ਹੁਕਮ ਜੋ ਹੈ ਉਸ ਨੂੰ ਪੂਰਾ ਨਹੀਂ ਕਰ ਸਕਦਾ, ਤੇਰੇ ਹੁਕਮ ਦੇ ਮੁਤਾਬਕ ਤੇਰੀ ਮੈਂ ਸੇਵਾ ਨਹੀਂ ਕਰ ਸਕਦਾ, ਪਰ ਤੇਰੇ ਬੰਦਿਆਂ ਦੇ ਜੇ ਉਹ ਪਾਣੀ ਪੀਣਾ ਚਾਹੁੰਦੇ ਹੋਣ ਤਾਂ ਪੀਏ ਤਾਂ ਪਾਣੀ ਆਣੀ ਮੀਰਾ, ਮੀਰਾ ਏ ਪਾਤਸ਼ਾਹ, ਮੈਂ ਉਹਨਾਂ ਬੰਦਿਆਂ ਲਈ ਪਾਣੀ ਲਿਆਵਾਂ। ਖਾਏ ਤਾਂ ਪੀਸਣ ਜਾਉ, ਜੇ ਉਹ ਕੁਛ ਖਾਣਾ ਚਾਹੁੰਦੇ ਹਨ ਤਾਂ ਪੀਸ ਕੇ ਉਹਨਾਂ ਲਈ ਖਾਣਾ ਤਿਆਰ ਕਰਾਂ, ਕਿਉਂਕਿ ਉਹ ਪਾਤਸ਼ਾਹ ਜੋ ਸਾਰਿਆਂ ਦੇ ਵਿੱਚ ਹੀ ਸਮਾਇਆ ਹੋਇਆ ਹੈ, ਆਪਣੀ ਖਲਕਤ ਦੇ ਵਿੱਚ ਸਮਾਇਆ ਹੋਇਆ ਹੈ, ਉਹ ਆਪਣੇ ਬੰਦਿਆਂ ਦੇ ਵਿੱਚ ਸਮਾਇਆ ਹੋਇਆ ਹੈ। ਇਹਨਾਂ ਦੀ ਸੇਵਾ ਕਰਨੀ ਉਸ ਵਾਹਿਗੁਰੂ ਦੀ ਹੀ ਸੇਵਾ ਕਰਨੀ ਹੈ। ਪੱਖਾ ਫੇਰੀ ਪੈਰ ਮਲੋਵਾਂ, ਜਪਤ ਰਹਾਂ ਤੇਰਾ ਨਾਉ, ਅਤੇ ਤੇਰੇ ਬੰਦਿਆਂ ਦੀ ਮੈਂ ਸੇਵਾ ਪੱਖਾ ਫੇਰ ਕੇ ਕਰਾਂ, ਉਹਨਾਂ ਦੇ ਪੈਰਾਂ ਨੂੰ ਮਲੋਵਾਂ, ਪੈਰਾਂ ਨੂੰ ਝਸਾਂ। ਜਪਤ ਰਹਾਂ ਤੇਰਾ ਨਾਉ, ਅਤੇ ਸਦਾ ਹੀ ਤੇਰਾ ਨਾਮ ਜਪਦਾ ਰਹਾਂ। ਲੂਣ ਹਰਾਮੀ ਨਾਨਕ ਲਾਲਾ, ਬਖਸ਼ੇ ਤੁਧ ਵਡਿਆਈ। ਨਾਨਕ ਲਾਲਾ, ਸਤਿਗੁਰੂ ਜੀ ਆਪਣੇ ਆਪ ਨੂੰ ਗੁਲਾਮ ਕਹਿ ਰਹੇ ਹਨ, ਲਾਲਾ ਕਹਿ ਰਹੇ ਹਨ, ਉਸ ਵਾਹਿਗੁਰੂ ਦਾ ਦਾਸ, ਉਸ ਵਾਹਿਗੁਰੂ ਦਾ ਗੁਲਾਮ। ਨਾਨਕ ਲਾਲਾ ਲੂਣ ਹਰਾਮੀ, ਨਾਨਕ ਲਾਲਾ ਲੂਣ ਹਰਾਮੀ, ਜੋ ਜੋ ਉਸ ਨੂੰ ਕੰਮ ਦਿੱਤਾ ਜਾਵੇ ਉਹ ਕੰਮ ਪੂਰਾ ਨਾ ਕਰੇ। ਪੈਸੇ ਤਾਂ ਪੂਰੇ ਲੈ ਲਵੇ ਪਰ ਪੈਸਿਆਂ ਦੇ ਲੈ ਕੇ ਵੀ ਉਹ ਕੰਮ ਪੂਰਾ ਨਾ ਕਰੇ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ ਲੂਣ ਹਰਾਮੀ, ਜੋ ਉਸ ਵਾਹਿਗੁਰੂ ਨੇ ਸਭ ਕੁਝ ਸਾਡੇ ਉੱਤੇ ਦਿੱਤਾ ਹੈ, ਸਾਨੂੰ ਉਪਕਾਰ ਕੀਤੇ ਹਨ, ਸਾਨੂੰ ਸਭ ਕੁਝ ਦਿੱਤਾ ਹੈ, ਉਸ ਦੀ ਬਜਾਏ ਉਸ ਦੀ ਖਿਦਮਤ ਨਹੀਂ ਕਰਦੇ, ਉਸ ਦੀ ਸੇਵਾ ਨਹੀਂ ਕਰਦੇ, ਉਸ ਦੀ ਭਗਤੀ ਨਹੀਂ ਕਰਦੇ, ਇਸ ਕਰਕੇ ਲੂਣ ਹਰਾਮੀ। ਲੂਣ ਹਰਾਮੀ ਨਾਨਕ ਲਾਲਾ, ਸਤਿਗੁਰੂ ਜੀ ਆਪਣੇ ਉੱਤੇ ਟਿਕਾ ਕੇ ਕਹਿ ਰਹੇ ਹਨ ਕਿ ਇਹ ਦਾਸ ਨਾਨਕ ਲੂਣ ਹਰਾਮੀ, ਕਿ ਤੇਰੀ ਓਨੀ ਖਿਦਮਤ ਨਹੀਂ ਕਰ ਸਕਦਾ ਮੈਂ ਜਿਤਨੇ ਕੁ ਤੁਸੀਂ ਉਪਕਾਰ ਕੀਤੇ ਹਨ। ਤੁਸੀਂ ਇਹ ਸਰੀਰ ਦਿੱਤਾ ਹੈ, ਇਹ ਜਿੰਦ ਦਿੱਤੇ ਹਨ, ਇਹ ਰਹਿਣ ਲਈ ਧਰਤੀ ਦਿੱਤੀ ਹੈ, ਹਵਾ ਦਿੱਤੀ ਹੈ, ਪਾਣੀ ਦਿੱਤਾ ਹੈ, ਅਗਨੀ ਦਿੱਤਾ ਹੈ, ਇਹ ਰਿਸ਼ਤੇਦਾਰ ਸਾਰੇ ਦਿੱਤੇ ਹਨ, ਪਰ ਅਸੀਂ ਤੇਰੇ ਉਪਕਾਰਾਂ ਨੂੰ ਯਾਦ ਨਹੀਂ ਕਰਦੇ। ਤੇਰੇ ਉਪਕਾਰਾਂ ਨੂੰ ਅਸੀਂ ਭੁਲਾ ਕੇ ਸਦਾ ਉਹਨਾਂ ਦਾਤਾਂ ਦੇ ਨਾਲ ਜੁੜ ਗਏ ਹਾਂ ਜੋ ਤੂੰ ਦਾਤਾਂ ਦਿੱਤੀਆਂ ਹੋਈਆਂ ਹਨ। ਲੂਣ ਹਰਾਮੀ ਨਾਨਕ ਲਾਲਾ, ਬਖਸ਼ੇ ਤੁਧ ਵਡਿਆਈ। ਜੇ ਤੂੰ ਬਖਸ਼ਿਸ਼ ਕਰੇ ਤੇ ਅਸੀਂ ਤੇਰੇ ਗੁਣ ਗਾਈਏ। ਅਸ ਇਸ ਗੁਣ ਗਾਣ ਦੇ ਵਿੱਚ ਤੇਰੀ ਹੀ ਵਡਿਆਈ ਹੈ, ਤੇਰੀ ਹੀ ਜੈ ਜੈਕਾਰ ਹੈ। ਆਦ ਜੁਗਾਦ ਦਇਆ ਪਤ ਦਾਤਾ, ਤੁਧ ਵਿਣ ਮੁਕਤ ਨ ਪਾਈ।
ਹੇ ਆਦਿ ਮੁੱਢ ਤੋਂ, ਜੁਗਾਦ ਜੁਗਾਂ ਦੇ ਮੁੱਢ ਤੋਂ, ਦਇਆ ਪਤ ਤੂੰ ਵਾਹਿਗੁਰੂ ਦਇਆ ਦਾ ਮਾਲਕ ਹੈ, ਸਾਰਿਆਂ ਉੱਤੇ ਤੂੰ ਦਇਆ ਕਰਦਾ ਹੈ। ਦਾਤਾ ਹੈ, ਸਾਰਿਆਂ ਨੂੰ ਦਾਤਾਂ ਬਖਸ਼ਦਾ ਹੈ। ਤੁਧ ਵਿਣ ਮੁਕਤ ਨ ਪਾਈ। ਅਸੀਂ ਤੇਰੀਆਂ ਦਾਤਾਂ ਦੇ ਨਾਲ ਜੁੜੇ ਹੋਏ ਹਾਂ, ਤੈਨੂੰ ਦਾਤੇ ਨੂੰ ਯਾਦ ਨਹੀਂ ਕਰਦੇ, ਤੇਰੀਆਂ ਦਾਤਾਂ ਦੇ ਨਾਲ ਜੁੜੇ ਹੋਏ ਹਾਂ। ਪਰ ਇਹਨਾਂ ਦੇ ਦਾਤਾਂ ਦੇ ਮੋਹ ਦੇ ਤੋਂ ਵੀ ਮੁਕਤੀ ਜੋ ਪ੍ਰਾਪਤ ਕਰਨੀ ਹੈ, ਉਹ ਤੇਰੇ ਤੋਂ ਬਿਨਾਂ ਨਹੀਂ ਪ੍ਰਾਪਤ ਹੋ ਸਕਦੀ। ਤੂੰ ਹੀ ਕਿਰਪਾ ਕਰੇ ਤਾਂ ਹੀ ਇਹਨਾਂ ਦੇ ਮੋਹ ਤੋਂ ਛੁਟਕਾਰਾ ਹੋ ਸਕਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਆਪਣੇ ਨਾਮ ਦੇ ਨਾਲ ਜੋੜਨ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕੇ ਹੀ ਸਾਡਾ ਜੋ ਇਹ ਜਨਮ ਜੋ ਹੈ ਉਹ ਸਫਲਾ ਹੋ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।